ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਗੂ ਕਿਸਾਨ ਮਜ਼ਦੂਰ ਮੋਰਚਾ, ਸੂਬਾ ਜਨਰਲ ਸਕੱਤਰ, ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ, ਓਂਕਾਰ ਸਿੰਘ ਪੁਰਾਣਾ ਭੰਗਾਲਾ। ਹਰਿਆਣੇ ਤੋਂ ਹੁਣੇ-ਹੁਣੇ ਸਾਨੂੰ ਜਿਹੜੀ ਹੈ ਉਹ ਸੂਚਨਾ ਮਿਲੀ ਹੈ ਕਿ ਕੱਲ ਪੰਦਰਾਂ ਸਤੰਬਰ ਨੂੰ ਹਰਿਆਣੇ ਦੇ ਵਿੱਚ ਜਿਹੜੀ ਸਾਡੇ ਕਿਸਾਨ ਅੰਦੋਲਨ ਦੇ ਦੋਹਾਂ ਫੋਰਮਾਂ ਵੱਲੋਂ ਮਹਾ ਪੰਚਾਇਤ ਜਿਹੜੀ ਆ ਉਹ ਕੀਤੀ ਜਾਣੀ ਸੀ, ਤੇ ਉੱਥੇ ਅੱਜ ਜਿਹੜੇ ਆ ਸਾਡੇ ਵਰਕਰ ਜਿਹੜੇ ਆ ਉਹ ਟੈਂਟ ਲਾ ਰਹੇ ਸੀ ਉਚਾਨਾ ਦਾਣਾ ਮੰਡੀ ਦੇ ਵਿੱਚ। ਕੇਂਦਰ ਤੇ ਹਰਿਆਣਾ ਸਰਕਾਰ ਹੈ ਜਿਹੜੀ ਕਿਸਾਨ ਅੰਦੋਲਨ ਤੋਂ ਇੰਨੀ ਬੁਖਲਾਹਟ ਦੇ ਵਿੱਚ ਹੈ ਕਿ ਉਹਨਾਂ ਨੇ ਜਿਹੜਾ ਉਹ ਟੈਂਟ ਨਹੀਂ ਲੱਗਣ ਦਿੱਤਾ ਤੇ ਸਾਡੇ ਜਿਹੜੇ ਟੈਂਟ ਲਾਉਣ ਵਾਲੇ ਜਿਹੜੇ ਬੰਦੇ ਆ ਉਹਨਾਂ ਨੂੰ ਫੜ ਕੇ ਜਿਹੜਾ ਉਹ ਥਾਣੇ ਦੇ ਅੰਦਰ ਬੰਦ ਕਰ ਦਿੱਤਾ। ਅਸੀਂ ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਕਿਸਾਨ ਮਜ਼ਦੂਰ ਮੋਰਚੇ ਵੱਲੋਂ ਤੇ ਗੈਰ ਰਾਜਨੀਤਿਕ ਮੋਰਚੇ ਵੱਲੋਂ ਹਰਿਆਣਾ ਤੇ ਕੇਂਦਰ ਸਰਕਾਰ ਨੂੰ ਇਹ ਸਖਤ ਚੇਤਾਵਨੀ ਦਿੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਿੱਖੇ ਸੰਘਰਸ਼ ਉਲੀਕਾਂਗੇ। ਅਸੀਂ ਪਹਿਲਾਂ ਵੀ ਐਲਾਨ ਕੀਤਾ ਹੋਇਆ ਕਿ ਤਿੰਨ ਤਿੰਨ ਅਕਤੂਬਰ ਨੂੰ ਜਿਹੜੀ ਆ ਉਹ ਦੋ ਘੰਟੇ ਲਈ ਸਾਰੇ ਭਾਰਤ ਦੇ ਵਿੱਚ ਰੇਲ ਦਾ ਜਿਹੜਾ ਆ ਉਹ ਅਸੀਂ ਚੱਕਾ ਜਾਮ ਕਰਨਾ, ਤੇ ਇਹ ਨਾ ਹੋਵੇ ਕਿ ਤੁਹਾਡੀਆਂ ਵਧੀਕੀਆਂ, ਤੁਹਾਡੀ ਤਾਨਾਸ਼ਾਹੀ, ਤੁਹਾਡੇ ਜ਼ਬਰ ਨੂੰ ਦੇਖਦਿਆਂ ਹੋਇਆਂ ਉਹ ਜਿਹੜਾ ਦੋ ਤਿੰਨ ਘੰਟੇ ਦਾ ਜਿਹੜਾ ਸਾਡਾ ਰੇਲ ਦਾ ਚੱਕਾ ਜਾਮ ਹੈ ਉਹ ਦੋ ਤਿੰਨ ਦਿਨਾਂ 'ਚ ਬਦਲ ਜਾਵੇ। ਅਸੀਂ ਦਿੱਲੀ ਦੇ ਵਿੱਚ ਵੀ ਕਿਸਾਨ ਸੰਮੇਲਨ ਕਰ ਚੁੱਕੇ ਹਾਂ, ਰਾਜਸਥਾਨ ਦੇ ਵਿੱਚ ਕਰ ਚੁੱਕੇ ਹਾਂ ਤੇ ਮੱਧ ਪ੍ਰਦੇਸ਼, ਕੇਰਲਾ, ਹੋਰ ਸਟੇਟਾਂ ਦੇ ਵਿੱਚ ਵੀ ਜਿਹੜਾ ਉਹ ਲਗਾਤਾਰ ਜਿਹੜੇ ਆ ਕਿਸਾਨ ਸੰਮੇਲਨ ਕਰ ਰਹੇ ਆ। ਤੇ ਆ ਮਹਾ ਪੰਚਾਇਤ ਹਰਿਆਣੇ ਦੇ ਵਿੱਚ ਰੱਖੀ ਸੀ, ਜਿਹਨੂੰ ਕੇਂਦਰ ਦੀ ਬੀਜੇਪੀ ਜਾਬਰ ਸਰਕਾਰ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਕੇਂਦਰ ਸਰਕਾਰ ਜਿਹੜੀ ਹੈ ਮੋਦੀ ਵਰਗੇ ਅੰਬਾਨੀ ਅਡਾਨੀਆਂ ਦੇ ਜਿਹੜੇ ਚਹੇਤੇ ਹੈ ਉਹ ਬੁਖਲਾਹਟ ਦੇ ਵਿੱਚ ਹੈ, ਕਿਉਂਕਿ ਪਹਿਲਾਂ ਹੀ ਫੌੜੀਆਂ ਦੇ ਉੱਤੇ ਸਰਕਾਰ ਆ ਗਈ ਹੈ ਤੇ ਹਰਿਆਣੇ ਦੇ ਵਿੱਚ ਇਹਨਾਂ ਨੂੰ ਜਿਹੜੀ ਆ ਉਹ ਆਪਣੀ ਹਾਰ ਦਿਸ ਰਹੀ ਆ। ਸੋ ਮਾਨਯੋਗ ਸੁਪਰੀਮ ਕੋਰਟ ਨੇ ਇਹ ਜਿਹੜਾ ਆ ਇਹਨਾਂ ਨੂੰ ਇੱਕ ਸੁਨੇਹਾ ਲਾਇਆ ਹੋਇਆ ਆ ਕਿ ਇੱਕ ਆਜ਼ਾਦ ਕਮੇਟੀ ਬਣਾ ਕੇ ਪੰਜ ਮੈਂਬਰੀ ਤੇ ਜਿਹੜਾ ਕਿਸਾਨਾਂ ਦੇ ਨਾਲ ਜਲਦੀ ਤੋਂ ਜਲਦੀ ਜਿਹੜਾ ਆ ਕਿਸਾਨਾਂ ਦੀਆਂ ਮੰਗਾਂ ਮਸਲਿਆਂ ਦਾ ਹੱਲ ਕੀਤਾ ਜਾਵੇ। ਪਰ ਮੋਦੀ ਔਰੰਗਜ਼ੇਬ ਵਰਗਾ, ਹਿਟਲਰ ਵਰਗਾ, ਜਿਹੜਾ ਜਨਰਲ ਡਾਇਰ ਵਰਗਾ ਇੱਕ ਤਾਨਾਸ਼ਾਹ ਹੈ ਜਿਹੜਾ ਜ਼ਬਰ ਕਰਨਾ ਚਾਹੁੰਦਾ ਕਿਸਾਨਾਂ ਦੇ ਉੱਤੇ, ਅਸੀਂ ਇਹ ਜ਼ਬਰ ਨੂੰ ਬਰਦਾਸ਼ਤ ਨਹੀਂ ਕਰਾਂਗੇ। ਜੇਕਰ ਸਾਡੀ ਕਿਸਾਨ ਮਹਾ ਪੰਚਾਇਤ ਨੂੰ ਹਰਿਆਣੇ ਦੇ ਵਿੱਚ ਰੋਕਿਆ ਗਿਆ ਤੇ ਤਿੱਖਾ ਸੰਘਰਸ਼ ਉਲੀਕਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।